ਦੇ ਕੋਕੀ ਅੱਧਾ ਦਾਗਦੇ ਦੰਤ ਹੁੰਦਾ ਹੀ ਆ ਉਹਨਾਂ ਨੇ ਇਸ ਇਲਾਕੇ ਚਾਤ ਚੱਕੀ ਹੋਈ ਸੀਗੀ ਤੇ ਲੋਕ ਉਹਨਾਂ ਤੋਂ ਦੁਖੀ ਨੇ ਲੋਕ ਇਸੇ ਕਰਕੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਕਿ ਤੁਹਾਡੇ ਹੱਕਾਂ ਚ ਖੜੇ ਆ ਤੇ ਅਸਲ ਦੇ ਵਿੱਚ ਉਹ ਜ਼ੁਲਮ ਦੇ ਅਗੇਂਸਟ ਖੜੇ ਨੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਾਗਦੀ ਜ਼ਮੀਰ ਵਾਲੇ ਲੋਕ ਨਾਲ ਖੜੇ ਨੇ ਮੈਡਮ ਕਿਸ ਤਰ੍ਹਾਂ ਜਿਹੜਾ ਤੁਹਾਡੇ ਟਿਪਰ ਨੂੰ ਦੁਦਾ ਕਰ ਰਹੇ ਨੇ ਹਮਲਾ ਕੀਤਾ ਮੈਡਮ ਕਿੰਨੇ ਲੋਕ ਸੀ ਜੀ ਮੇਰੇ ਦੇ ਟਿਪਰ ਐਸੋਸੀਏਸ਼ਨ ਵਾਲਿਆਂ ਨੇ ਅਟੈਕ ਨਹੀਂ ਕੀਤੀ ਹੈਗੀ ਮੇਰੇ ਤੇ ਜਿਹੜੇ ਇੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਆ ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਕਰਦੇ ਆ ਉਹਨਾਂ 'ਚ ਕੁਝ ਟਿਪਰਾਂ ਵਾਲੇ ਨੇ ਤੇ ਉਹਨਾਂ ਨੇ ਅਟੈਕ ਕੀਤਾ ਸੀਗਾ ਤੇ ਕੁਝ ਆਪਣੇ ਆ ਜਿਹੜਾ ਜਿਹਨੇ ਮੇਰੇ ਕਿਰਪਾਨ ਮਾਰੀ ਸੀ ਉਹਦੀਆਂ ਆਪਣੀਆਂ ਪੌਕਲੈਨ ਮਸ਼ੀਨਾਂ ਨੇ ਕਿਉਂਕਿ ਪੌਕਲੈਨ ਮਸ਼ੀਨਾਂ ਇੱਥੇ ਚੱਲਣੀਆਂ ਮਨਾਹੀ ਆ ਦਰਿਆ ਦੇ ਵਿੱਚ ਸੁਖਦੇਵ ਸਿੰਘ ਬਿੱਲਾ ਅੱਛਾ ਇਹ ਉਹਦਾ ਵੀ ਆ ਜੀ ਸੁਖਦੇਵ ਸਿੰਘ ਬਿੱਲਾ ਦੀਆਂ ਪੌਕਲੈਨ ਮਸ਼ੀਨਾਂ ਚੱਲਦੀਆਂ ਨੇ ਇਸੇ ਕਰਕੇ ਉਹਨੂੰ ਤਕਲੀਫ ਆ ਤੇ ਗੁਰਮਖੁਣਾ ਦੇ ਆਪਣੇ ਟਿਪਰ ਚੱਲਦੇ ਨੇ ਤੇ ਇਹ ਇਹ ਦੋਨੋਂ ਜਾਨੇ ਖਾਸ ਕਰਕੇ 메인 ਦੋਸ਼ੀ ਨੇ ਪਰਮਜੀਤ ਪੰਮਾ ਆ ਹੁੰਦਾ ਵਿੱਚ ਗਗਨ ਪੰਨੂ ਆ ਇਹਨਾਂ ਦੇ ਆਪਣੇ ਆ ਸਾਰੇ ਜਾਨੇ ਕੁਝ ਲੇਡੀਜ਼ ਵੀ ਨੇ ਉਹਦੇ ਵਿੱਚ ਦੇਖੋ ਜੇ ਸਰਕਾਰ ਇਹ ਨਹੀਂ ਗੁੰਡਾਗਰਦੀ ਕਰ ਰਹੀ ਨੇ ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ ਦੇਖੋ ਅਸੀਂ ਸਰਕਾਰ ਦੇ ਵੱਡੇ ਵੱਡੇ ਮੰਤਰੀਆਂ ਤੱਕ ਨੂੰ ਮਿਲ ਚੁੱਕੇ ਆ ਆ ਮੀਨ ਵਾਈਲ 10 ਦਿਨਾਂ ਦੇ ਵਿੱਚ ਕਿਸੇ ਨੇ ਸਾਡੀ ਕੋਈ ਇਹ ਬਿਲਕੁਲ ਇਹਨਾਂ ਦਾ ਮੰਤਰੀ ਇਨਵੋਲਵ ਇਹਨਾਂ ਦਾ ਪੂਰਾ ਸਾਥ ਦੇ ਰਿਹਾ ਜੇ ਸਾਥ ਨਾ ਦੇ ਰਿਹਾ ਹੁੰਦਾ ਤਾਂ ਹੁਣ ਤੱਕ ਜਿਹੜੀਆਂ ਤਾਂ ਰਾਵਾਂ ਉਹਨਾਂ ਤੇ ਲੱਗਣੀਆਂ ਨੇ ਕਿਉਂ ਨਹੀਂ ਲੱਗੀਆਂ ਜੇ ਤੁਹਾਡੇ ਨਾਲ ਇਹ ਹਾਲਾ ਤੁਸੀਂ ਐਡਵੋਕੇਟ ਆਪ ਬੰਦਾ ਉਹਦਾ ਫਿਰ ਬਿਲਕੁਲ ਬਿਲਕੁਲ ਆਮ ਬੰਦਾ ਇਥੇ ਇੱਕ ਬਾਈ ਹੈਗੀ ਆ ਸੁੱਖਾ ਜੀ ਤੁਸੀਂ ਉਹਨਾਂ ਨੂੰ ਮਿਲਿਓ ਉਹਨਾਂ ਨੂੰ ਅੰਦਰ ਵੜ ਕੇ ਕੁੱਟਿਆ ਗਿਆ ਸੀਗਾ ਉਹਨਾਂ ਤੇ ਮੇਰੇ ਨਾਲੋਂ ਵੀ ਜ਼ਿਆਦਾ ਸੱਟਾਂ ਲੱਗੀਆਂ ਸੀ ਜਾਨਲੇਵਾ ਹਮਲਾ ਸੀਗਾ ਕੀਤਾ ਹੋਇਆ ਉਹਨਾਂ ਤੇ ਪਰ ਉਹਨਾਂ ਦੀ ਅੱਜ ਤੱਕ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਾਡੀ ਇਸ ਲਈ ਹੋ ਗਈ ਕਿਉਂਕਿ ਮੇਰੇ ਨਾਲ ਮੇਰੇ ਵਕੀਲ ਖੜੇ ਨੇ ਗਵਰਨਰ ਕੋਲ ਅਸੀਂ ਪਹੁੰਚ ਗਏ ਸੀਗੇ ਮਾਝਾ ਗਵਰਨਰ ਸਾਹਿਬ ਦੀ ਇੰਟਰਫੀਅਰੈਂਸ ਹੀ ਤਾਂ ਕਰਕੇ ਇੱਕ ਪਰਚਾ ਦਰਜ ਹੋ ਗਿਆ ਜੋ ਅਸੀਂ ਕੀ ਸੰਦੇਸ਼ ਦੋ ਗਿਆਨ ਵਾਲੇ ਟਾਈਮ ਦੇ ਵਿੱਚ ਤੁਹਾਡੀ ਜੀ ਬਾਈਟ ਨਹੀਂ ਸੁਣਵਾਈ ਹੁੰਦੀ ਤਾਂ ਜਿਹੜਾ ਸੀਗਾ ਚੌਟਕਾ ਹੋ ਗਿਆ ਬਿਲਕੁਲ ਦਿਖਾਊਗਾ ਮੈਂ ਤਾਂ ਇਹ ਕਹਿ ਰਹੀ ਹਾਂ ਕਿ ਅੱਜ ਬਾਹ ਗੱਟੀ ਹੈ ਮੇਰੀ ਗਰਦਨ ਵੀ ਕੱਟ ਜੂਗੀ ਤਾਂ ਇਸ ਸੰਘਰਸ਼ ਦੇ ਵਿੱਚ ਲੋਕਾਂ ਦੇ ਨਾਲ ਖੜੀ ਸੀ ਖੜੀ ਰਹੂੰਗੀ ਸਰਪੰਚ ਸਾਹਿਬ ਉਹ ਜਿਹੜੀ ਪੂਰੀ ਜਥੇਬੰਦੀ ਅਸਾਂ ਜਗਰਣ ਮੈਡੀ ਮੁੰਡੇ ਆਕੋ ਚਾਈ ਜਿਹੜੀ ਟਿੱਪਰ ਐਸੋਸੀਏਸ਼ਨ ਹੈ ਅੱਜ ਦਿਨ ਦੇਖਿਆ ਤੱਕਾ ਵੀ ਕਰ ਰਹੀ ਹੈ ਇਹ ਗੁੰਡਾਗਰਦੀ ਨੂੰ ਉਤਰਾਈਏ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਜੀ ਪਿਛਲੇ ਲਗਭਗ 2 ਮਹੀਨੇ ਤੋਂ ਸਾਡਾ ਰੇਤ mafia ਦੇ ਖਿਲਾਫ ਸੰਘਰਸ਼ ਚੱਲ ਰਿਹਾ ਔਰ ਸਭ ਤੋਂ ਪਹਿਲਾਂ ਜਦੋਂ ਸਾਡੀ ਨਵੀਂ ਪੰਚਾਇਤ ਬਣੀ ਆ ਅਸੀਂ ਪੀ ਡਬਲਯੂ ਡੀ ਤੋਂ ਸਾਡੇ ਜਿਹੜੀ ਸੜਕ ਆ ਜਿਹਦਾ ਵੇਰਵਾ ਮੰਗਿਆ ਸੀ ਵੀ ਇਹ ਆਪਣੇ ਮਾਈਨਿੰਗ ਵਾਸਤੇ ਸੜਕ ਕਪੈਸਿਟੀ ਹੈ ਜਾਂ ਨਹੀਂ ਹੈ ਤੇ ਪੀ ਡਬਲਯੂ ਡੀ ਮੈਿਕਾ ਨੇ ਸਾਨੂੰ ਲਿਖ ਕੇ ਦਿੱਤਾ ਅਸੀਂ ਜਿਹੜੀ ਇਹ ਸੜਕ ਆ ਇਹਦੀ ਲੰਬਾਈ ਇਹਦੀ ਚੜਾਈ ਜਿਹੜੀ ਆ ਉਹ 11 ਫੁੱਟ ਦੇ ਕਰੀਬ ਆ ਔਰ 4 ਕਿਲੋਮੀਟਰ ਦਾ ਜਿਹੜਾ ਸੜਕ ਦਾ ਟੋਟਾ ਪਿੰਡ ਗੌਸਗੜ ਤੋਂ ਲੈ ਕੇ ਸਸਰਾਲੀ ਕਲੋਨੀ ਤੱਕ ਇਸ ਦੇ ਉੱਪਰ ਭਾਰੀ ਵਾਹਨ ਜਿਹੜੇ ਆ ਮਾਈਨਿੰਗ ਵਾਲੇ ਨਹੀਂ ਲੰਘ ਸਕਦੇ ਇਹ ਸੜਕ ਆਮ ਆਵਾਜਾਈ ਲਈ ਆ ਉਸੇ ਨੂੰ ਦੇਖ ਕੇ ਅਸੀਂ ਇਹ ਤੇ ਪਰ ਇਥੋਂ ਬੰਦ ਕਰਵਾਏ ਸੀਗੇ ਔਰ ਸਾਡੀ ਟੀਮ ਤੇ ਪਿਛਲੇ ਦਿਨੇ ਰੇਤ ਮਾਫੀਏ ਦੇ ਗੁੰਡਿਆਂ ਨੇ ਹਮਲਾ ਵੀ ਕੀਤਾ ਆ ਔਰ ਸੱਟਾਂ ਵੀ ਮਾਰੀਆਂ ਨੇ ਔਰ ਅਸੀਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦੇ ਆ ਕਿ ਉਹਨਾਂ ਖਿਲਾਫ ਵਣਦੀ ਕਾਰਵਾਈ ਜਿਹੜੀ ਕੀਤੀ ਜਾਵੇ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ ਜੋ ਇਹ ਗੁੰਡਾਗਰਦੀ ਦਾ ਨੰਗਾ ਨਾਚ ਆ ਇਹਨੂੰ ਬੰਦ ਕੀਤਾ ਜਾਵੇ ਠੀਕ ਹੈ ਜਿੱਥੇ ਬੰਦੀਆਂ ਵਿੱਚ ਕਾ ਵੀ ਹੱਕ ਵਿੱਚ ਜਿਹੜੇ ਆਈਆਂ ਨੇ ਜੇ ਬਾਈਟਾਂ ਜਿਹੜਾ ਕਾਨੂੰਨੀ ਵਿਵਸਥਾ ਹਕਿੰਦੇ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਆ ਉਹ ਕਿਸ ਤਰ੍ਹਾਂ ਜਿੰਨੂੰ ਦੇਖਿਆ ਅੱਜ ਕਾਨੂੰਨ ਦੇ ਇਸ ਤਰ੍ਹਾਂ ਆ ਨਾ ਜਿਹੜਾ ਰੇਤ ਮਾਫੀ ਆਇਆ ਇਹਦੇ ਲਿੰਕ ਉੱਪਰ ਤੱਕ ਭ੍ਰਿਸ਼ਟਾਚਾਰੀ ਤੰਤਰ ਦੇ ਰਾਹੀਂ ਉੱਪਰ ਤੱਕ ਇਹਨਾਂ ਦੇ ਜੁੜੇ ਹੋਇਆ ਪਰਛਾਂਵੇਂ ਨਾਲ ਤੇ ਇਹ ਆਮ ਲੋਕਾਂ ਦੀ ਆਵਾਜ਼ ਨੂੰ ਅੱਗੇ ਪਹਿਲਾਂ ਵੀ ਇਹ ਲੜਾਈ ਝਗੜੇ ਰਾਹੀਂ ਜਾਂ ਪੈਸੇ ਦੇ ਜ਼ੋਰ ਤੇ ਦਬਾਉਂਦੇ ਰਹੇ ਆ ਪਰ ਹੁਣ ਜਿਹੜਾ ਸਾਡਾ ਸੰਘਰਸ਼ਾ ਸਿੱਧਮ ਸਿੱਧਾ ਆ ਔਰ ਬਗੈਰ ਕਿਸੇ ਲਾਲਚ ਤੋਂ ਆਮ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਅਸੀਂ ਇਹ ਸੰਘਰਸ਼ ਕਰ ਰਹੇ ਆ ਔਰ ਇਸ ਜੇ ਸਾਡਾ ਨਹੀਂ ਇਨਸਾਫ ਹੋਊਗਾ ਤਾਂ ਸੰਘਰਸ਼ ਅਸੀਂ ਅੱਗੇ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਕੀ ਕਰਾਹਾ ਹੈ ਹਾਜੀ ਚੀਮਾ ਸਾਹਿਬ ਕਿਸ ਤਰ੍ਹਾਂ ਦੀ ਜਿਹੜੀ ਸਿਮਰਨ ਮਹਿਮ ਤੇ ਹਮਲਾ ਹੋਇਆ ਡਿਪਰੇਟਰੀ ਐਸੋਸੀਏਸ਼ਨ ਉਹਦਾ ਕੰਟੀ ਉਹ ਕਰਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਜਿਹੜਾ ਪਿਛਲੇ ਦਿਨੀ ਮੈਂ ਸਮਝਦਾ ਜਿਹੜਾ ਇਲਾਕੇ ਨੂੰ ਅਨਸਾਫ਼ ਦਿਵਾਉਣ ਲਈ ਸਿਮਰਨਕੌਰ ਗਿੱਲ ਜਿਹੜੀ ਸਾਡੀ ਧੀ ਆ ਸਾਡੀ ਛੋਟੀ ਭੈਣ ਜਿਹੜਾ ਉਹਨੇ ਵੀੜਾ ਚੱਕਿਆ ਇਲਾਕੇ ਦੇ ਮੋਹਤਫਿਰ ਸੱਜਣਾ ਨੇ ਰਲ ਕੇ ਕਿਉਂਕਿ ਜੇ ਤੁਸੀਂ ਦੇਖੋ ਇਹ ਆਪਾਂ ਦਰਿਆ ਦੇ ਲੱਗ ਲੱਗ ਜਿਹੜੇ ਪਿੰਡ ਨੇ ਇਹ ਸਾਰੇ ਪਿੰਡਾਂ ਦੀਆਂ ਜੇ ਆਪਾਂ ਸੜਕਾਂ ਦੇਖੀਏ ਤੇ ਨਾ ਤਾਂ ਇੱਥੇ ਬੱਚੇ ਸੁਰੱਖਿਅਤ ਨੇ ਨਾ ਇੱਥੇ ਬਜ਼ੁਰਗ ਸੁਰੱਖਿਅਤ ਨੇ ਮੇਰਾ ਖਿਆਲ ਹੈ ਕਿਸੇ ਧੀ ਨੂੰ ਕਿਸੇ ਬੇਟੀ ਨੂੰ ਡਿਲੀਵਰੀ ਹੋਣ ਵਾਲੀ ਹੋਏ ਤਾਂ ਮੈਨੂੰ ਇਹ ਡਰ ਹੈ ਕਿਤੇ ਇਹਨਾਂ ਸੜਕਾਂ ਖਾਤਰ ਮੇਰਾ ਖਿਆਲ ਹੈ ਕਈਆਂ ਦਾ ਨੁਕਸਾਨ ਹੋ ਗਿਆ ਹੋਣਾ ਜੀ ਤੇ ਉਹਦੇ ਕਾਰਨ ਜੇ ਮੰਨ ਲਿਆ ਜਾਏ ਇੱਕ ਪਾਸੇ ਇਹਨਾਂ ਨੂੰ ਹਦਾਇਤ ਆ ਵੀ ਸਵੇਰੇ 10 ਵਜੇ ਤੱਕ ਆਪਾਂ ਕੋਈ ਟਿੱਕਰ ਨਹੀਂ ਟਿੱਪਰ ਨਹੀਂ ਚਲਾ ਸਕਦੇ ਕਿਉਂਕਿ ਉਹ ਬੱਚੇ ਸਕੂਲ ਜਾਂਦੇ ਆ ਤੇ ਉਹਨਾਂ ਨੇ ਉਹਨਾਂ ਵਿੱਚ ਛੋਟੇ ਬੱਚੇ ਵੀ ਹੁੰਦੇ ਆ ਕੋਈ ਸਾਈਕਲਾਂ ਤੇ ਸਾਡੀਆਂ ਧੀਆਂ ਹੁੰਦੀਆਂ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ ਸੋ ਇਹਨਾਂ ਨੇ ਇਸ ਦੇ ਵਿਰੁੱਧ ਮੋਰਚਾ ਜਿਹੜਾ ਉਹ ਚੱਕਿਆ ਸੀਗਾ ਵੀ ਨਜਾਇਜ਼ ਜਿਹੜੀ ਮੈਨਿੰਗ ਆ ਉਹ ਬੰਦ ਕੀਤੀ ਜਾਵੇ ਜਿਹੜਾ ਰੋਡ ਮੈਪ ਆ ਉਹਦੇ ਤਹਿਤ ਇਹ ਟਿੱਪਰ ਚਲਾਏ ਜਾਣ ਪਰ ਉਹਨਾਂ ਜਿਹੜੇ ਟਿਪਰਾਂ ਦੇ ਮਾਲਕ ਆ ਮੈਂ ਸਮਝਦਾ ਉਹ ਗੁੰਡਾ ਕਿਸਮ ਦੇ ਲੋਕ ਆ ਉਹਨਾਂ ਨੇ ਉਲਟਾ ਇਹ ਜਿਹੜੀ ਸਾਡੀ ਬੇਟੀ ਆ ਸਾਡੇ ਬੰਦਿਆਂ ਤੇ ਵੀ ਸੱਟਾਂ ਮਾਰੀਆਂ ਸਾਡੀ ਬੇਟੀ ਤੇ ਵੀ ਮਾਰੀਆਂ ਜਿਹੜੀ ਪੰਤ ਦੀ ਧੀ ਆ ਜਿਹਦਾ ਬਾਪ ਜਿਹੜਾ ਉਹ ਉਹ ਸ਼ਹੀਦ ਇੱਕ ਹੋਇਆ ਤੇ ਮੈਂ ਸਮਝਦਾ ਇਹ ਬਹੁਤ ਮਾੜੀ ਗੱਲ ਆ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਜਸਕਰਨ ਸਿੰਘ ਕਾਨ੍ਹ ਸਿੰਘ ਵਾਲਾ ਬਾਪੂ ترਸੀਮ ਸਿੰਘ ਉਹਨਾਂ ਨਾਲ ਮੈਂ ਗੱਲ ਕੀਤੀ ਸੀ ਜਿਹੜੇ ਭਾਈ ਅਮਰਪਾਲ ਸਿੰਘ ਦੇ ਡੈਡੀ ਜੀ ਨੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਨਾਲ ਉਹਨਾਂ ਨੇ ਮੈਨੂੰ ਭੇਜਿਆ ਸੀ ਇੱਥੇ ਸੋ ਅਸੀਂ ਕਾਲੀਦਾਲ ਵਾਰਿਸ ਪੰਜਾਬ ਵੱਲੋਂ ਇਸ ਸੰਘਰਸ਼ ਕਮੇਟੀ ਦੇ ਨਾਲ ਜਿਹੜਾ ਵੀ ਫੈਸਲਾ ਇਹ ਕਮੇਟੀ ਲਾਊਗੀ ਸੋਮਣੀ ਕਾਲੀਦਾਲ ਵਾਰਿਸ ਪੰਜਾਬ ਉੱਤੇ ਪੈਰ ਰੱਖੀ ਕੀ ਲੱਗਦਾ ਵੀ ਸਰਕਾਰ ਜਣੀ ਸਟੇਬਲ ਬਿਲਕੁਲ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਸਰਕਾਰਾਂ ਜਿਹੜੀਆਂ ਉਹ ਉਹਨਾਂ ਗਵਰਨਮੈਂਟ ਦਾ ਕੰਮ ਹੈ ਐਮੈਂਡਮੈਂਟ ਬਾਅਦ ਪਬਲਿਕ ਦੀ ਗੌਰ ਕਰਨਾ ਪਰ ਗਵਰਨਮੈਂਟ ਜਿਹੜੀ ਆ ਉਹਨੇ ਪਬਲਿਕ ਦੀ ਕੀ ਕਰਨੀ ਉਹ ਆਪਣੀਆਂ ਜਿਬਾਂ ਆਪਣੇ ਚੇਤਿਆਂ ਨੂੰ ਪਾੜ ਰਹੀ ਆ ਸੋ ਗਵਰਨਮੈਂਟ ਫੇਲ ਹੋ ਚੁੱਕੀ ਆ ਪੰਜਾਬ ਗਵਰਨਮੈਂਟ ਇੱਥੇ ਪੰਜਾਬ ਦਾ ਪਾਣੀ ਲੁੱਟਿਆ ਗਿਆ ਚੰਡੀਗੜ੍ਹ ਪੰਜਾਬ ਤੋਂ ਦਾ ਅਧਿਕਾਰ ਜਿਹੜਾ ਦਿੱਲੀ ਦਾ ਹੋ ਗਿਆ ਸੋ ਇੱਥੇ ਨੌਜਵਾਨੀ ਮਰ ਰਹੀ ਆ ਜਗਾ ਜਗਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਹੋ ਰਹੀਆਂ ਇੱਥੇ ਬਹੁਤ ਜ਼ਿਆਦਾ ਉਤਿਆਚਾਰ ਹੋ ਰਿਹਾ ਸੋ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਪਬਲਿਕ ਨੂੰ ਦੱਸਣਾ ਚਾਹੁੰਦਾ ਹੁਣ ਜਾਗੋ ਤੇ ਸੱਚ ਦੇ ਨਾਲ ਖੜੀਏ ਤਾਂ ਜੋ ਆਪਾਂ ਵੀ ਸੋਸਤਾਈ ਵਿੱਚ ਸਰਕਾਰੀ ਕਾਲਸਾ ਬਣਾਈਏ ਤੇ ਇਲਾਕੇ ਨੂੰ ਜਿਹੜਾ ਅਨਸਾਫ਼ ਦੱਸ ਕੀਮਾ ਸਾਹਿਬ ਜੇ ਆ ਆਮ ਜਨਤਾ ਦਾ ਸੁਨੇਹਾ ਸੀ ਹੁੰਦਾ ਤੇ ਐਡਵੋਕੇਟ ਨੇ ਇਹਨਾਂ ਤੇ ਵੀ ਹਮਲਾ ਹੋ ਰਿਆ ਨੇ ਸੁਣਵਾਈ ਨਹੀਂ ਹੋ ਰਹੀ ਇਸ ਤਰ੍ਹਾਂ ਦੀ ਇਹ ਜੀ ਇਹ ਐਡਵੋਕੇਟ ਦੇ ਨਾਲ ਇੱਕ ਸ਼ਹੀਦ ਦੀ ਧੀ ਵੀ ਆ ਜੀ ਜਿਹੜੀ ਬੜੀ ਇੱਕ ਕੁਰਬਾਨੀ ਵਾਲਾ ਪਰਿਵਾਰ ਜਿੱਤੇ ਸਿੱਖ ਕੌਮ ਲੋਕਾਂ ਦੀਆਂ ਧੀਆਂ ਪੜਾਂ ਨੂੰ ਛਡਾਉਂਦਾ ਰਿਹਾ ਅੱਜ ਸਾਡੀ ਧੀ ਤੇ ਉੱਤੇ ਹਮਲਾ ਹੋਇਆ ਤੇ ਪੂਰੀ ਸਮੁੱਚੀ ਕੌਮ ਦੇ ਨਾਲ ਖੜੀ ਆ ਤੁਸੀਂ ਮਤਲਬ ਕਿ ਆਪਣੀ ਟੀਮ ਦੇ ਨਾਲ ਹੀ ਆਪ ਜਿੱਥੇ ਮਦਦ ਨਾਲ ਖੜੇ ਹੋਣਾਂਗੇ ਬਿਲਕੁਲ ਇਹਨਾਂ ਦੇ ਨਾਲ ਪਹਿਲੇ ਦਿਨ ਤੋਂ ਖੜੇ ਸੀ ਹੁਣ ਵੀ ਖੜੇ ਆ ਤੇ ਅੱਗੋਂ ਵੀ ਖੜੇ ਰਹਿਣਾ ਜੋ ਇਨਸਾਫ ਨਾਲ ਦਵਾਕ ਦੋ ਬਿਲਕੁਲ ਬਾਈ ਖਾਲਸਾ